ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਸਤਿਕਾਰਯੋਗ ਸਾਡੀ ਭੈਣ ਜੀ ਸਾਬਕਾ ਕਾਉਂਸਲਰ ਬਲਜਿੰਦਰ ਕੌਰ ਜੀ, ਉਹਨਾਂ ਦੇ ਹਸਬੈਂਡ ਸਰਦਾਰ ਕੁਲਦੀਪ ਸਿੰਘ ਲਵਾਣਾ ਜੀ, ਮੇਰੇ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਸਾਹਿਬਾਨ ਸ਼੍ਰੀ ਵਿਜੇ ਕੁਮਾਰ ਜੀ ਨੇ ਆਪਣੇ ਵਿਚਾਰ ਰੱਖੇ, ਬਹੁਤ ਹੀ ਵਡਮੁੱਲੇ ਵਿਚਾਰ ਸਨ ਜੋ ਉਹਨਾਂ ਨੇ ਲਵਾਣਾ ਸਾਹਿਬ ਜੀ ਦੇ ਅੱਗੇ ਆਪਣੀਆਂ ਮੰਗਾਂ ਰੱਖੀਆਂ। ਇਹ ਪੰਜਾਬ ਦੀ ਹੀ ਤਰਾਸਦੀ ਹੈ, ਜਿਨ੍ਹਾਂ ਨੇ ਪਾਰਟੀਆਂ ਨੇ ਪਝੱਤਰ ਸਾਲਾਂ ਦੇ ਵਿੱਚ ਸਾਨੂੰ ਅੱਜ ਤੱਕ ਸੜਕਾਂ ਨਹੀਂ ਦਿੱਤੀਆਂ, ਸ਼ੁੱਧ ਪਾਣੀ ਨਹੀਂ ਦਿੱਤਾ, ਸੀਵਰੇਜ ਦਾ ਕੋਈ ਪ੍ਰਬੰਧ ਨਹੀਂ ਕੀਤਾ। ਕਿਉਂਕਿ ਇਹਨੇ ਕਲੋਨੀ ਬਾਰੇ ਵੀ ਗੱਲ ਕੀਤੀ ਹੈ, ਆਉਂਦੇ ਆ ਡੀਲਰ, ਆਉਂਦੇ ਆ, ਮਾੜਾ ਮੋਟਾ ਆਪਣਾ ਸੀਵਰੇਜ ਹਲਕੇ ਪਾਈਪਾਂ ਦੇ ਨਾਲ ਪਾ ਕੇ ਤੁਰਦੇ ਆ।
ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਇਲੈਕਸ਼ਨ ਦੇ ਦਿਨ ਆ ਗਏ ਨੇ, ਪਰਸੋਂ ਇਲੈਕਸ਼ਨ ਹੈ, ਆਪ ਜੀ ਨੂੰ ਪਤਾ। ਮੈਂ ਟਾਈਮ ਸਿਰਫ ਚਾਰ ਤੋਂ ਪੰਜ ਮਿੰਟ ਲੈਣੇ ਨੇ, ਵੱਧ ਨਹੀਂ ਲੈਣਾ ਟਾਈਮ ਜੀ। ਤੁਸੀਂ ਬਹੁਤ ਚਿਰ ਦੇ ਬੈਠੇ ਹੋ। ਕੈਬਨਿਟ ਮੰਤਰੀ ਸਾਹਿਬ ਬਲਕਾਰ ਸਿੰਘ ਜੀ, ਦੇਖੋ ਉਹਨਾਂ ਕੋਲ ਸਮਾਂ ਬਹੁਤ ਘੱਟ ਹੁੰਦਾ, ਆਪ ਜੀ ਨੂੰ ਪਤਾ ਹੀ ਹੈ। ਹੁਣ ਉਹ ਉਹਨਾਂ ਦਾ ਫੋਨ ਆ ਗਿਆ ਵੀ ਮੈਂ ਅਸੀਂ ਕਿਤੇ ਜ਼ਿਆਦਾ ਮੈਨੂੰ ਟਾਈਮ ਲੱਗ ਜਾਣਾ। ਮੈਂ ਪਹਿਲਾਂ ਹੀ ਪੁੱਛ ਲਿਆ ਵੀ ਮੈਂ ਕਿਹਾ ਜੇ ਤੇ ਟਾਈਮ ਲੱਗਣਾ ਹੈ ਤੇ ਫਿਰ ਆਪਾਂ ਬੈਠਿਆਂ ਨੂੰ, ਵੀਰਾਂ ਨੂੰ, ਸਾਰੇ ਭੈਣਾਂ ਨੂੰ ਖਰਾਬ ਨਾ ਕਰੀਏ। ਜੇ ਟਾਈਮ ਲੱਗਣਾ ਤੁਸੀਂ ਦੱਸ ਦਿਓ, ਜੋ ਇਹਨਾਂ ਦੀਆਂ ਡਿਮਾਂਡਾਂ ਪੂਰੀਆਂ ਕਰਦੀਆਂ ਤੇ ਫਿਰ ਮੈਂ ਇਹਨਾਂ ਨੂੰ ਅੱਗੇ ਗੱਲਬਾਤ ਕਰ ਲੈਣਾ। ਜੇ ਟਾਈਮ ਲੱਗਣਾ ਤੁਹਾਡਾ ਤੇ ਜੇ ਆਣਾ ਛੇਤੀ ਆ ਜਾਓ। ਫਿਰ ਉਹ ਮੈਨੂੰ ਕਹਿੰਦੇ, ਪਹਿਲਾਂ ਉਹਨਾਂ ਕਹਿਤਾ ਵੀ ਇਹ ਵੀਹ ਕੁ ਮਿੰਟ ਲੱਗਣੇ, ਫਿਰ ਇਹਨਾਂ ਕਹਿਤਾ ਜੀ ਨਹੀਂ ਤੁਸੀਂ ਕਹਿ ਦਿਓ। ਮੈਂ ਇਸ ਕਰਕੇ ਬਿਲਕੁਲ ਗੱਲ ਸੰਕੋਚ ਕਰਨ ਲੱਗਾ। ਦੇਖੋ, ਪਰਮਾਤਮਾ ਦਾ ਵਾਸਾ ਕਿੱਥੇ ਹੈ? ਪਰਮਾਤਮਾ ਦਾ ਵਾਸਾ ਕਿੱਥੇ ਹੈ? ਜਿੱਥੇ ਸੱਚ ਹੁੰਦਾ ਹੈ ਨਾ, ਜਿੱਥੇ ਸੱਚ ਦਾ ਪਹਿਰਾ ਹੁੰਦਾ ਹੈ, ਜਿੱਥੇ ਸੱਚ ਬੋਲਿਆ ਜਾਂਦਾ ਹੈ, ਚੰਗੇ ਕੰਮ ਕੀਤੇ ਜਾਂਦੇ ਹਨ, ਤੇ ਉੱਥੇ ਪਰਮਾਤਮਾ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਪਰਮਾਤਮਾ ਦਾ ਪਹਿਰਾ ਉਸ ਘਰ ਦੇ ਵਿੱਚ ਹੁੰਦਾ ਹੈ, ਉਸ ਸੰਗਤ ਦੇ ਵਿੱਚ ਹੁੰਦਾ ਹੈ ਜਿੱਥੇ ਸੱਚ ਬੋਲਿਆ ਜਾਂਦਾ ਹੈ। ਜਿੱਥੇ ਕੂੜ ਬੋਲਿਆ ਜਾਂਦਾ ਹੈ, ਗੰਦ ਬੋਲਿਆ ਜਾਂਦਾ ਹੈ, ਉੱਥੇ ਸਾਧ ਸੰਗਤ ਜੀ ਪਰਮਾਤਮਾ ਦਾ ਵਾਸਾ ਨਹੀਂ ਹੁੰਦਾ, ਉੱਥੇ ਦੇਵੀ ਦੇਵਤਿਆਂ ਦਾ ਵਾਸਾ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਇਹ ਚੀਜ਼ਾਂ ਤੋਂ ਇਹ ਦੂਰ ਰਹਿੰਦੇ ਨੇ। ਸੋ ਸਾਧ ਸੰਗਤ ਜੀ, ਇਸ ਏਰੀਆ ਜਿਹੜਾ ਪਹਿਲਾਂ ਵਾਰਡ ਨੰਬਰ ਚਾਰ ਪੈਂਦਾ ਸੀ, ਹੁਣ ਵਾਰਡ ਨੰਬਰ ਤਿੰਨ ਹੈ। ਮੈਂ ਇਸ ਇਲਾਕੇ ਦੇ ਵਿੱਚ ਨਵਾਂ ਹਾਂ, ਤੁਹਾਡੀ ਵਾਰਡ ਦੇ ਵਿੱਚ। ਮੈਨੂੰ ਇੱਥੇ ਕਰੀਬ ਕਰੀਬ ਜਲੰਧਰ ਦੇ ਵਿੱਚ ਮੈਂ ਅਠਾਸੀ ਦਾ ਪਹੁੰਚਿਆ ਜੀ, ਜਲੰਧਰ ਉੱਨੀ ਸੌ ਅਠਾਸੀ ਦਾ, ਟਾਂਡੇ ਲਾਗੇ ਪਿੰਡ ਹੈ, ਅਠਾਸੀ ਦਾ ਇੱਥੇ ਆਇਆ। ਉਸ ਤੋਂ ਬਾਅਦ ਚੁਰਾਨਵੇਂ ਰੇਰੂ ਗੇਟ ਦੇ ਨਾਲ ਜਿੱਥੇ ਢਿੰਗਰਾ ਮੈਡੀਕਲ ਸਟੋਰ ਹੈ, ਉਹਦੇ ਨਾਲ ਮੇਰੀ ਟਰਾਂਸਪੋਰਟ ਹੁੰਦੀ ਸੀ ਟਰੱਕਾਂ ਦੀ, ਅੱਜ ਤੋਂ ਦਸ ਸਾਲ ਪਹਿਲਾਂ। ਫਿਰ ਦੋ ਹਜ਼ਾਰ ਇੱਕ ਵਿੱਚ ਅਸੀਂ ਇੱਥੋਂ ਚੱਕ ਕੇ ਟਰਾਂਸਪੋਰਟ ਨਗਰ ਚਲੇ ਗਏ। ਉੱਥੇ ਲੋਕਾਂ ਨੇ ਕੰਮ ਚੰਗੇ ਮੈਂ ਬਹੁਤ ਕੀਤੇ ਤੇ ਉਹਨਾਂ ਤੋਂ ਪ੍ਰੈਜ਼ੀਡੈਂਟ ਉੱਥੇ ਦਾ ਬਣਾਇਆ, ਹੁਣ ਮੌਜੂਦਾ ਦਾ ਉੱਥੇ ਦਾ ਪ੍ਰੈਜ਼ੀਡੈਂਟ। ਉਸ ਤੋਂ ਬਾਅਦ ਸੇਵਾ ਦੇ ਭਾਵਨਾ ਦੇਖਦੇ ਹੋਏ ਮੈਨੂੰ ਕਾਉਂਸਲਰ ਬਣਾਇਆ। ਮੈਂ ਉਹਨਾਂ ਨੂੰ ਉੱਥੇ ਕਹਿ ਦਿੱਤਾ ਸੀ ਟਰਾਂਸਪੋਰਟਰਾਂ ਸਾਰਿਆਂ ਨੂੰ, ਮੈਂ ਕਿਹਾ ਮੈਨੂੰ ਦਖਲਅੰਦਾਜ਼ੀ ਨਾ ਦਿਓ, ਉੱਥੇ ਕਾਂਗਰਸੀ ਵੀਰ ਜ਼ਿਆਦਾ ਨੇ। ਮੈਂ ਕਿਹਾ ਮੇਰੇ ਕੋਲ ਕੰਮ ਲੈ ਲਓ ਜਿਹੜੇ ਚਾਰ ਪੰਜ ਸਾਲ ਲੈਣਾ, ਉਸ ਤੋਂ ਬਾਅਦ ਮੈਂ ਤੁਹਾਡੇ ਇਲਾਕੇ 'ਚ ਘਟ ਜਾਣਾ, ਮੈਂ ਆਪਣੇ ਵਾਰਡ 'ਚ ਕੰਮ ਕਰਨਾ ਕਿਉਂਕਿ ਮੈਨੂੰ ਕਾਉਂਸਲਰ ਲੜਾਉਣਾ ਹੈ। ਸਰਕਾਰ ਨੇ ਵੋਟਾਂ ਨਹੀਂ ਕਰਾਈਆਂ, ਸੱਤ ਸਾਲ ਹੋ ਗਏ ਨੇ ਜੀ, ਪੰਜ ਸਾਲ ਤਨਖਾਹ ਮਿਲੀ ਕਮਾਨ ਸਾਹਿਬ, ਪੰਜ ਸਾਲ ਤਨਖਾਹ ਮਿਲੀ ਸਤਾਰਾਂ ਹਜ਼ਾਰ ਰੁਪਈਆ, ਸਤਾਰਾਂ ਹਜ਼ਾਰ ਤਨਖਾਹ ਹੁੰਦੀ ਕਾਉਂਸਲਰ ਦੀ, ਤੇ ਚਾਰ ਬੰਦੇ ਮੈਂ ਰੱਖੇ ਹੋਏ ਸੀ।
ਕਰਨ ਵਾਸਤੇ ਜਿਨ੍ਹਾਂ ਨੇ ਬਣਾਈ ਕਲੋਨੀ, ਉਹਨਾਂ ਨੇ ਪ੍ਰੋਵੀਜ਼ਨ ਦੇ ਦਿੱਤੀ ਵੀ ਹੈ ਸੀਵਰੇਜ, ਲੇਕਿਨ ਵੀਕ, ਕਮਜ਼ੋਰ sewerage. At this time the sewerage has filled fully from all sides, ਸਾਰੇ ਪਾਸਿਆਂ ਤੋਂ ਫੀਲ ਹੋ ਚੁੱਕਾ ਹੈ ਔਰ ਥਾਂ ਥਾਂ ਪਾਣੀ ਨਿਕਲ ਰਿਹਾ ਉੱਤੋਂ, ਲੀਕੇਜ ਹੋ ਰਹੀ ਹੈ, ਮੇਰਾ ਕਹਿਣ ਦਾ ਭਾਵ।